ਉਹ ਆਪਣੇ ਅੱਖਾਂ ਦਾ ਇਲਾਜ ਨਹੀਂ ਕਰਾ ਸਕਦੇ ਇਸ ਕਰਕੇ ਉਹਨਾਂ ਨੇ ਪੂਰੇ ਪੰਜਾਬ ਦੀਆਂ ਕਾਇਨੀਆਂ ਨੂੰ ਲਟ ਕਰ ਦਿੱਤਾ ਗਿਆ ਹੈ ਕਿ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਥੇ ਕੈਂਪ ਲਾਏ ਜਾਣ ਜਿਸ ਦਾ ਸਾਰਾ ਹੀ ਖਰਚਾ ਡਾਕਟਰ ਐਸ.ਪੀ. ਸਿੰਘ ਅਪਰਾਏ ਸਾਹਿਬ ਸਭ ਤੋਂ ਉੱਪਰ ਜਿਹੜੇ ਆ ਕੋ ਪ੍ਰਸ਼ਨ ਵਾਲੇ ਹੋ ਚੁੱਕੇ ਨੇ 525 ਜਿਹੜੀ ਆ ਉਹ ਕੱਟੀ ਗਈ ਹੈ ਉਹ ਤੋਂ ਇਲਾਵਾ ਜਿਹੜੇ 3 400 ਬੰਦਾ ਹੋਰ ਆ ਜਿਹੜਾ ਸੰਕ ਜਿਹੜੀ ਪ੍ਰਤੀ ਘਟਾ ਰਹੀ ਆ ਸਾਨੂੰ ਉਮੀਦ ਹੈ ਕਿ 3350 ਦੇ ਕਰੀਬ ਜਿਹੜੀ ਸਗਰ ਹੈ ਜਿਹਦਾ ਪਰਸ਼ਣ ਦਾ ਕਰੀਬ ਹੋਵੇਗਾ ਕੋਡਾ ਕਿੰਮਬਰੀ ਜੇ ਹੁੰਦੀ ਆਸ ਹੈ ਮੀਰ ਅਲੀ 890 ਤੋਂ ਉੱਪਰ ਹੀ ਹੈ ਜੀ ਉਮੀਦ ਹੈ ਘੱਟ ਨਹੀਂ ਕੀ ਕੀ ਮਰਜ਼ੀਆਂ ਦਿੱਤਾ ਜਾ ਰਿਹਾ ਹੈ ਕੀ ਇਹਦੇ ਵਿੱਚ ਸਹੂਲਤੀਆਂ ਨੂੰ ਮਰੀਜ਼ਾਂ ਨੂੰ ਜੀ ਆਪਣਾ ਡਾਕਟਰ ਐਸ.ਪੀ ਸਿੰਘ ਦਾ ਭਰਾ ਸਾਹਿਬ ਦਾ ਦਫ਼ਤਰ ਪਟਿਆਲੇ ਵੱਲੋਂ ਜੀ ਸਾਨੂੰ ਸ੍ਰੀ ਅਕਬਾਸ ਸਾਹਿਬ ਸਾਡੇ ਗਿੱਲ ਸਾਹਿਬ ਉਹਨਾਂ ਵੱਲੋਂ ਸਾਨੂੰ ਗਰੇਵਾਲ ਸਾਹਿਬ ਉਹਨਾਂ ਵੱਲੋਂ ਸਾਨੂੰ ਹੈਲਿਕਾ ਪੇਟੀਆਂ ਜਿਹੜੀਆਂ ਦੀ دارو ਭੇਜਿਆ ਗਿਆ ਦੀ ਜੋ ਅੱਖਾਂ ਦੇ ਬਰਾਦੀ ਉਹਨਾਂ ਨੂੰ ਚਾਹੀਦਾ ਉਹ ਚੀਜ਼ਾਂ ਸੰਬੋਧਨ ਹੋ ਰਹੀਆਂ ਕਿ ਜਿਹੜੇ ਪ੍ਰਸ਼ਨ ਕਿਤੇ ਕੋਈ ਫੀਸ ਨਹੀਂ ਹੋ ਰਹੀ ਮੈ ਨਹੀਂ ਹੋ ਰਾ 1 ਰੁਪਿਆ ਵੀ ਨਹੀਂ ਹੋ ਰਾ ਜਿਵੇਂ ਆਪ ਜੀ ਨੂੰ ਪਹਿਲਾਂ ਵੀ ਆਪ ਜੀ ਨੂੰ ਬੇਨਤੀ ਕੀਤੀ ਆ ਕਿ ਜਿੰਨਾ ਵੀ ਖਰਚਾ ਸਾਰਾ ਇਹ ਡਾਕਟਰ ਐਸ.ਪੀ. ਸਿੰਘ ਉਹ ਰਾਏ ਸਾਹਿਬ ਪਟਿਆਲਾ ਦਫਤਰ ਤੋਂ ਸਾਰਾ ਮਿਲਿਆ ਹੋ ਰਿਹਾ ਕਿਹੜੇ ਕਿਹੜੇ ਥਿਆਰੇ ਮੁਖਮਾਨ ਹੁਣ ਮੁਖਮਾਨ ਜੀ ਸਾਡੇ ਸੈਸ਼ਨ ਜਲਸਾ ਜਰ ਸਾਹਿਬ ਦੀ ਤਰਫੋਂ ਦਲ ਸੀਜੀਐਮ ਜੱਜ ਸਾਹਿਬ ਐਟੀਐਮ ਸਾਹਿਬ ਆਈਐਸ ਉਹ ਵੀ ਇੱਥੇ ਪਹੁੰਚਦੇ ਆ ਮਾਨਯੋਗ ਡਾਕਟਰ ਐਸ.ਪੀ. ਸਿੰਘ ਜੀ ਉਭਰਾਏ ਚੇਅਰਮੈਨ ਸਰਬੱਧ ਭਲਾ ਚੈਰੀਟੇਬਲ ٹرسٹ ਉਹਨਾਂ ਦੀ ਸਤਿ ਅਗਵਾਈ ਦੇ ਵਿੱਚ ਉਹਨਾਂ ਦੇ ਵਿਸ਼ਾ ਨਿਰਦੇਸ਼ ਦੇ ਅਧੀਨ ਅਤੇ ਸਰਬੱਧ ਭਲਾ ٹرسٹ ਦੇ ਕੌਮੀ ਪ੍ਰਧਾਨ ਸਰਦਾਰ ਕਸਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਤਰਨਤਨ ਇਕਾਈ ਵੱਲੋਂ 646 ਅੱਖਾਂ ਦਾ ਫ੍ਰੀ ਚੈੱਕਅਪ ਆਪਰੇਸ਼ਨ ਕੈਂਪੇਨ ਦਾ ਆਯੋਜਨ ਕੀਤਾ ਜਾ ਰਿਹਾ ਹੈ ਅਮਰਸਰ ਦਾ ਬਹੁਤ ਪ੍ਰਸਿੱਧ ਹਸਪਤਾਲ ਡਾਕਟਰ ਸ਼ਕੀਨ ਅੱਖਾਂ ਤੇ ਦੰਦਾਂ ਦੇ ਹਸਪਤਾਲ ਦੇ ਡਾਕਟਰਾਂ ਦੀ ਮਾਹ ਟੀਮ ਅੱਜ ਤਰਨਤਨ ਜਿਹੜਾ ਵਾ ਉਹਨਾਂ ਦਾ ਮਰੀਜ਼ਾਂ ਦਾ ਓਪਰੇਟਿ ਕਰਨ ਵਾਸਤੇ ਪਹੁੰਚੀ ਹੈ ਕੈਂਪ ਦਾ ਕੰਮ ਜਿਹੜਾ ਵਾ ਬਿਲਕੁਲ ਨਿਰੰਤਰ ਸਵੇਰੇ 8:30 ਵਜੇ ਤੋਂ ਲਗਾਤਾਰ ਜਾਰੀ ਹੈ ਇਹ ਵੀ ਕਿਹਾ ਜਾਂਦਾ ਹੈ ਕਿ 1000 ਤੋਂ ਵੱਧ ਮਰੀਜ਼ ਜਿਹੜਾ ਵਾ ਅੱਜ ਇੱਥੇ ਪਹੁੰਚੇਗਾ ਉਹਨਾਂ ਵਿੱਚੋਂ ਜਿਹੜੇ ਮਰੀਜ਼ ਜਿਹੜੇ ਨੇ ਆਪਰੇਸ਼ਨ ਵਾਸਤੇ ਚੁਣੇ ਜਾਣਗੇ ਉਹਨਾਂ ਦੇ ਆਪਰੇਸ਼ਨ ਅਮਰਸਰ ਦੇ ਡਾਕਟਰ ਸ਼ਕੀਨ ਅੱਖਾਂ ਦੇ ਹਸਪਤਾਲ ਮੁਖੇ ਮਾਹ ਡਾਕਟਰਾਂ ਦੀ ਨਿਗਰਾਨੀ ਵਿੱਚ ਹੋਣਗੇ ਯੇਰੇ ਮਰੀਜ਼ਾਂ ਨੂੰ ਦਵਾਈਆਂ ਦੀ ਲੋੜ ਆ ਐਨਕਾਂ ਦੀ ਲੋੜ ਆ ਸਰਬੰਧਾ ਭਲਾ ਚੈਰੀਟੇਬਲ ٹرسٹ ਵਿੱਚ ਲੋਕ ਉਹਨਾਂ ਨੂੰ ਬਿਲਕੁਲ ਦਵਾਈਆਂ ਅਤੇ ਐਨਕਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਅਨੁਸ਼ਾਸਨ ਬਣਾਉਣ ਲਾਈਨਾਂ ਦੇ ਵਿੱਚ ਆ ਕੇ ਆਪਣੀਆਂ ਪਰਚੀਆਂ ਲੈਣ ਵਾਰਿਸ ਜਿਹੜਾ ਵਾ ਡਾਕਟਰ ਕੋਲ ਚੈੱਕ ਕਰਾਉਣ ਉਹ ਡਾਕਟਰਾਂ ਦੇ ਵਿਸ਼ਵਾਸਤ ਆਇਆ ਵਾ ਕਿ ਅਸੀਂ ਸ਼ਾਮ ਤੱਕ ਜਿੰਨਾ ਵੀ ਸਮਾਂ ਲੱਗਾ ਪੂਰਾ ਸਮਾਂ ਲਾ ਕੇ ਸਾਰੇ ਮਰੀਜ਼ਾਂ ਦਾ ਜਿਹੜਾ ਨਾ ਉਹ ਚੈੱਕਅਪ ਯਕੀਨੀ ਬਣਾਵਾਂਗੇ ਅਤੇ ਵੱਧ ਤੋਂ ਵੱਧ ਜਿਨ੍ਹਾਂ ਨੂੰ ਲੈਂਜ਼ ਪੈਨ ਦੀ ਲੋੜ ਆ ਉਹਨਾਂ ਨੂੰ ਲੈਂਜ਼ ਵੀ ਜਿਹੜੇ ਨੇ ਬਿਲਕੁਲ ਫ੍ਰੀ ਪਾਈ ਜਾਣਗੇ ਕੋਈ ਖਰਚਾ ਤੇ ਨਹੀਂ ਲੱਗੇਗਾ ਸਟਰਾ ਕੋਈ ਕਿਸੇ ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੇਗਾ ਲੰਗੇ ਪੰਦੀ ਦਾ ਵੀ ਪ੍ਰਬੰਧ ਹੈ ਲੈਂਜ਼ ਵੀ ਬਿਲਕੁਲ ਜਿਹੜੇ ਨੇ ਫ੍ਰੀ ਪਾਈ ਜਾਣਗੇ ਜਿਨ੍ਹਾਂ ਨੂੰ ਐਂਕਾਂ ਦੀ ਲੋੜ ਆ ਡਾਕਟਰ ਜਿਨ੍ਹਾਂ ਨੂੰ ਚੁਣਗੇ ਉਹਨਾਂ ਨੂੰ ਬਿਲਕੁਲ ਐਂਕਾਂ ਦਿੱਤੀਆਂ ਜਾਣਗੀਆਂ ਦਵਾਈਆਂ ਦਿੱਤੀਆਂ ਜਾਣਗੀਆਂ ਕਿਸੇ ਮਰੀਜ਼ ਦਾ ਕੋਈ ਵੀ ਪੈਸਾ ਨਹੀਂ ਲੱਗੇਗਾ ਸਲਪੰਤਾ ਪਲਾਟਸ ਤੋਂ ਲੋਈ ਟ੍ਰਾਂਸਪੋਰਟ ਦਾ ਪ੍ਰਬੰਧ ਕੀਤਾ ਗਿਆ ਅਤੇ ਮੈਂ ਜਿਹੜਾ ਸਰੀਜਾਂ ਨੂੰ ਉਹ ਬਿਲਕੁਲ ਫ੍ਰੀ ਜਿਹੜਾ ਵਾ ਅਮਸਾ ਹਸਪਤਾਲ ਤੱਕ ਪਹੁੰਚ ਕੀਤੀ ਜਾਵੇ